ਹੋ ਟਿੰਡੇ ਖੂਹ ਦੇ ਵਾਂਗੂ ਤੂੰ ਆਈ ਸੈਂ ਭਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਅਮਰ ਸਿੰਘ ਚਮਕੀਲਾ, ਉਹ ਆਵਾਜ਼ ਜਿਹੜੀ ਅੱਜ ਤੱਕ ਵੀ ਲੋਕਾਂ ਦੇ ਦਿਲਾਂ ਤੇ ਲੋਕਾਂ ਦੇ ਮਨਾਂ ਤੇ ਛਾਈ ਹੋਈ। ਅਮਰ ਸਿੰਘ ਚਮਕੀਲੇ ਵਰਗੀ ਆਵਾਜ਼ ਦੁਬਾਰਾ ਨਹੀਂ ਆ ਸਕਦੀ, ਕਿਉਂਕਿ ਉਹ ਬੜੀ ਹਿੱਕ ਦੇ ਜ਼ੋਰ ਤੇ ਗਾਉਣ ਵਾਲਾ ਗਾਇਕ ਸੀ ਤੇ ਉਹਦੀ ਆਵਾਜ਼ ਜਦੋਂ ਉਹ ਸਪੀਕਰ ਤੇ ਗਾਉਂਦਾ ਸੀ, ਆਵਾਜ਼ ਮਾਈਕ ਪਾੜਦੀ ਜਾਂਦੀ ਸੀ। ਅੱਜ ਗੱਲ ਕਰਾਂਗੇ ਅਮਰ ਸਿੰਘ ਚਮਕੀਲਾ ਤੇ ਉਹਨਾਂ ਦੀ ਜ਼ਿੰਦਗੀ ਨਾਲ ਜੁੜਿਆ ਇੱਕ ਸੱਚਾ ਕਿੱਸਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਹੜਾ ਕਿ ਜਿਹੜਾ ਕਿ ਬਲਰਾਜ ਸਿੱਧੂ ਨੇ ਆਪਣੀ ਕਿਤਾਬ ਸ਼ਹੀਦ ਦੇ ਵਿੱਚ ਲਿਖਿਆ ਕਿੱਸਾ ਵਾ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਚਲੋ ਆਪਾਂ ਸਭ ਤੋਂ ਪਹਿਲਾਂ ਕਿੱਸਾ ਸ਼ੁਰੂ ਕਰਦੇ ਹਾਂ, ਤੁਹਾਨੂੰ ਸੁਣਾਉਂਦੇ ਹਾਂ ਸੱਚਾ ਕਿੱਸਾ ਅਮਰਜੋਤ ਚਮਕੀਲੇ ਨਾਲ ਰਿਲੇਟਡ। ਮੀਟ ਤੇ ਸ਼ਰਾਬ ਅਮਰ ਸਿੰਘ ਚਮਕੀਲੇ ਦੀਆਂ ਕਮਜ਼ੋਰੀਆਂ ਬਣ ਚੁੱਕੀਆਂ ਸਨ ਤੇ ਬਹੁਤੀ ਵਾਰ ਉਹ ਮੀਟ ਆਪਣੇ ਹੱਥੀਂ ਬਣਾ ਕੇ ਖੁਸ਼ ਹੁੰਦਾ ਸੀ। ਇੱਕ ਰਾਤ ਕਿਸੇ ਗੱਲੋਂ ਚਮਕੀਲਾ ਨਾਰਾਜ਼ ਹੋ ਕੇ ਅਮਰਜੋਤ ਨਾਲ ਲੜ ਪੈਂਦਾ ਜੀ। ਉਸ ਤੋਂ ਅਗਲੇ ਦਿਨ ਚਮਕੀਲੇ ਨੂੰ ਬੱਧਨੀ ਕਲਾਂ ਦਾ ਪ੍ਰੋਗਰਾਮ ਬੁੱਕ ਹੋਇਆ ਸੀ। ਇਹਨਾਂ ਦੋਵਾਂ ਦੀ ਇਹ ਖਾਸੀਅਤ ਸੀ ਕਿ ਜਦੋਂ ਵੀ ਆਪਸ ਵਿੱਚ ਲੜਦੇ, ਝਗੜਦੇ, ਮਿਲਦੇ, ਇਹ ਕਿਸੇ ਨੂੰ ਵੀ ਭਿਣਕ ਤੱਕ ਨਹੀਂ ਪੈਣ ਦਿੰਦੇ ਸੀ। ਇੱਥੋਂ ਤੱਕ ਕਿ ਆਪਣੇ ਨਾਲ ਦੇ ਸਾਜ਼ੀਆਂ ਨੂੰ ਵੀ ਇਹ ਗੱਲ ਦੀ ਭਿਣਕ ਨਹੀਂ ਪੈਣ ਦਿੰਦੇ ਸੀ ਕਿ ਉਹ ਆਪਸ ਵਿੱਚ ਲੜੇ ਹੋਏ ਆ ਜਾਂ ਕਿਸੇ ਗੱਲੋਂ ਗੁੱਸੇ ਹੋਏ ਆ ਜਾਂ ਨਾਰਾਜ਼ ਹੋਏ ਆ, ਕਿਉਂਕਿ ਚਮਕੀਲਾ ਇਹ ਭਲੀ ਭਾਂਤ ਜਾਣਦਾ ਸੀ ਕਿ ਇਹ ਸਾਜ਼ੀ ਮਿੰਟਾਂ ਵਿੱਚ ਖੰਭਾਂ ਦੀਆਂ ਡਾਰਾਂ ਬਣਾ ਕੇ ਦੂਜੇ ਕਲਾਕਾਰਾਂ ਤੱਕ ਇਹ ਗੱਲ ਪਹੁੰਚਾ ਦੇਣਗੇ ਤੇ ਜਿਹਦੇ ਨਾਲ ਉਹਦੀ ਹੋਰ ਜ਼ਿਆਦਾ ਬਦਨਾਮੀ ਹੋਵੇਗੀ। ਅਗਲੇ ਦਿਨ ਜਦੋਂ ਪ੍ਰੋਗਰਾਮ ਲਾਉਣ ਜਾਣ ਤੋਂ ਪਹਿਲਾਂ ਲੜੀ ਹੋਣ ਦੇ ਬਾਵਜੂਦ, ਗੁੱਸੇ ਹੋਣ ਦੇ ਬਾਵਜੂਦ ਅਮਰਜੋਤ ਆ ਜਿਹੜੀ ਤਿਆਰ ਹੋ ਕੇ ਗੱਡੀ ਵਿੱਚ ਚਮਕੀਲੇ ਨਾਲ ਬੈਠ ਜਾਂਦੀ ਆ। ਉਸ ਦਿਨ ਗੱਡੀ ਦੇ ਵਿੱਚ ਬਹੁਤ ਮਜ਼ਾਕੀਆ ਤੇ ਮਸਤੀ ਫਸਤੀ ਵਾਲਾ ਮਾਹੌਲ ਸੀ। ਜਿਹੜੇ ਸਾਜੀ ਸੀ ਉਹ ਪੂਰੇ ਮੂਡ ਦੇ ਵਿੱਚ ਮਸਤੀ ਕਰਦੇ ਜਾ ਰਹੇ ਸੀ, ਹਾਸਾ ਮਜ਼ਾਕ ਕਰਦੇ ਜਾ ਰਹੇ ਸੀ। ਉਹ ਸਾਜੀਆਂ ਨੂੰ ਜਿੱਥੇ ਹੀ ਕੋਈ ਮੂੰਗਫਲੀ ਦੀ ਰੇਹੜੀ ਦਿਸਦੀ, ਉੱਥੇ ਹੀ ਉਹ ਗੱਡੀ ਰੋਕ ਲੈਂਦੇ। ਮੂੰਗਫਲੀ ਵਾਲੇ ਨੂੰ ਕਹਿੰਦੇ, ਲੈ ਬਾਈ, ਕਿਲੋ ਮੂੰਗਫਲੀ ਦਾ ਕੀ ਰੇਟ ਆ? ਤੇ ਰੇਹੜੀ ਵਾਲੇ ਨੇ ਅੱਗੋਂ ਸੋਚਣਾ ਵੀ ਯਾਰ ਏਡੀ ਵੱਡੀ ਕਾਰ ਆ, ਵੀ ਕਿਲੋ ਮੂੰਗਫਲੀ ਦਾ ਰੇਟ ਪੁੱਛਦੇ ਪਏ ਆ। ਉਹਨੇ ਰੇਟ ਘੱਟ ਕਰ ਦੇਣਾ ਕਰਨਾ ਤੇ ਬਾਅਦ ਵਿੱਚ ਉਹਨਾਂ ਦੋ ਰੁਪਈਆਂ ਦੀ ਮੂੰਗਫਲੀ ਉਹਨੂੰ ਕਹਿਣਾ ਕਰਨਾ, ਲੈ ਬਾਈ, ਦੋ ਰੁਪਈਏ ਦੀ ਮੂੰਗਫਲੀ ਤੋਲ ਦੇ। ਇਸ ਤਰ੍ਹਾਂ ਕਰਕੇ ਉਹ ਮਜ਼ਾਕ ਕਰਦੇ ਗਏ ਸਾਰੇ ਰਸਤੇ ਜਿਹੜੇ ਸਾਜੀ ਸੀ। ਇੱਦਾਂ ਹੀ ਸੀ, ਜਿਹੜੇ ਸਾਜੀ ਸੀ ਉਹ ਫੁੱਲ ਮਸਤੀ ਦੇ ਮੂਡ ਦੇ ਵਿੱਚ ਉਹ ਮਜ਼ਾਕ ਹੀ ਕਰਦੇ ਗਏ ਸਾਰੇ ਰਸਤੇ, ਉਹ ਇੱਦਾਂ ਹੀ ਮਜ਼ਾਕ ਕਰਦੇ ਗਏ। ਜਦੋਂ ਗੱਡੀ ਮੋਗੇ ਕੋਲ ਪਹੁੰਚਦੀ ਹੈ ਜੀ, ਤੇ ਜਿਹੜੇ ਸਾਜੀ ਸੀ ਉਹ ਫਿਰ ਇੱਕ ਰੇਹੜੀ ਵਾਲੇ ਕੋਲ ਖੜ੍ਹ ਗਏ, ਉਹਨੂੰ ਕਹਿਣ ਲੱਗ ਪਏ, ਬਾਈ, ਕਿਲੋ ਮੂੰਗਫਲੀ ਦਾ ਕੀ ਰੇਟ ਲਾਇਆ ਆਹ? ਦੋ ਰੁਪਈਏ ਦੀ ਮੂੰਗਫਲੀ ਦੇ ਦਿਓ। ਚਮਕੀਲੇ ਨੂੰ ਗੁੱਸਾ ਆਇਆ, ਉਹਨੇ ਜੇਬ 'ਚ ਹੱਥ ਮਾਰਿਆ, ਜੇਬ 'ਚੋਂ ਸੌ ਰੁਪਈਆ ਕੱਢ ਕੇ ਰੇਹੜੀ ਵਾਲੇ ਨੂੰ ਫੜਾਏ। ਉਹਨੂੰ ਕਹਿੰਦਾ, ਲੈ ਬਾਈ, ਆ ਤੂੰ ਐਂ ਕਰ, ਮੈਨੂੰ ਸੌ ਰੁਪਈਏ ਦੀ ਮੂੰਗਫਲੀ ਦੇ ਦੇ। ਉਹਦੇ ਤੋਂ ਮੂੰਗਫਲੀ ਲੈ ਕੇ ਸਾਜੀਆਂ ਨੂੰ ਚਮਕੀਲਾ ਬਹੁਤ ਜ਼ਿਆਦਾ ਗੁੱਸੇ ਹੋਇਆ। ਉਹਨਾਂ ਨੂੰ ਕਹਿੰਦਾ ਵੀ ਅੱਗੇ ਤੋਂ ਬਾਅਦ ਜੇ ਤੁਸੀਂ ਕਿਸੇ ਨੂੰ ਮੇਰੇ ਸਾਹਮਣੇ ਇੱਦਾਂ ਮਜ਼ਾਕ ਕੀਤਾ, ਗਰੀਬ ਕਿਸੇ ਬੰਦੇ ਨੂੰ, ਮਜ਼ਦੂਰ ਬੰਦੇ ਨੂੰ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਲਓ ਜੀ, ਗੱਡੀ ਅੱਗੇ ਵੱਧਦੀ ਆ।
ਜਦੋਂ ਚਮਕੀਲੇ ਨੇ ਸਾਜੀਆਂ ਨੂੰ ਝਿੜਕਿਆ ਤੇ ਸਾਰੇ ਸਾਜੀ ਗੱਡੀ ਦੇ ਵਿੱਚ ਐ ਸੁਸਰੀ ਤਰ੍ਹਾਂ ਸੌ ਗਏ, ਕੋਈ ਨਹੀਂ ਬੋਲਦਾ ਪਿਆ ਸੀ। ਗੱਡੀ ਥੋੜ੍ਹੀ ਅੱਗੇ ਜਾਂਦੀ ਹੈ, ਚਮਕੀਲਾ ਮਾਹੌਲ ਨੂੰ ਥੋੜ੍ਹਾ ਜਿਹਾ ਸੈੱਟ ਕਰਨ ਵਾਸਤੇ ਚਮਕੀਲੇ ਨੇ ਸੜਕ ਦੇ ਨਾਲ ਬਣੇ ਠੇਕੇ ਵੱਲ ਨੂੰ ਐ ਸਿਰ ਝੁਕਾ ਕੇ ਮੱਥਾ ਟੇਕ ਲਿਆ। ਉਹਦੇ ਵੱਲ ਵੇਖ ਕੇ ਅਮਰਜੋਤ ਵੀ ਮੱਥਾ ਟੇਕ ਦਿੰਦੀ ਆ। ਚਮਕੀਲਾ ਹੈਰਾਨ ਹੋ ਕੇ ਅਮਰਜੋਤ ਵੱਲ ਦੇਖ ਕੇ ਉਹਨੂੰ ਪੁੱਛਦਾ ਵੀ ਮੈਂ ਤਾਂ ਸ਼ਰਾਬ ਦੇਵੀ ਨੂੰ ਮੱਥਾ ਟੇਕਿਆ ਵੀ ਜਲਦੀ ਜਲਦੀ ਸਾਡੇ ਘਰੇ ਫਿਰ ਆਪਾਂ, ਤੂੰ ਕਾਹਤੋਂ ਮੱਥਾ ਟੇਕੀ ਜਾਂਦੀ? ਅਮਰਜੋਤ ਅੱਗੋਂ ਹਾਜ਼ਰ ਜਵਾਬ ਸੀ। ਉਹ ਕਹਿੰਦੀ, ਮੈਂ ਕਿਹਾ ਵੀ ਸ਼ਾਇਦ ਕੋਈ ਧਾਰਮਿਕ ਥਾਂ ਹੋਣੀ ਆ, ਮੈਂ ਤਾਂ ਕਰਕੇ ਮੱਥਾ ਟੇਕ ਦਿੱਤਾ, ਤੁਸੀਂ ਟੇਕਿਆ ਦੇ ਨਾਲ ਮੈਂ ਵੀ ਟੇਕ ਦਿੱਤਾ। ਕਹਿੰਦਾ, ਕਮਲੀਏ, ਮੇਰੇ ਤਾਂ ਗੀਤਾਂ ਦੇ ਵਿੱਚ ਵੀ ਆਹ ਕੁਛ ਲਿਖਿਆ, ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊਗੀ, ਠੇਕੇ ਦੇ ਘਰ ਪਾ ਲੈਣਾ। ਚਮਕੀਲੇ ਨੇ ਟੇਢਾ ਟੇਢਾ ਵੇਖਦੇ ਹੋਏ ਅਮਰਜੋਤ ਨੂੰ ਕਿਹਾ। ਜਦੋਂ ਚਮਕੀਲੇ ਨੇ ਇਹ ਗੱਲ ਕੀਤੀ ਤਾਂ ਸਾਰੀ ਗੱਡੀ ਦੇ ਵਿੱਚ ਹਾਸਾ ਪੈ ਜਾਂਦਾ। ਤਾਂ ਮੁੱਖਾ ਬੋਲਿਆ, ਕਹਿੰਦਾ, ਯਾਰ ਅੱਜ ਤਾਂ ਨਾ ਦਾਰੂ ਤੇ ਮੁਰਗਾ ਖਾਣ ਨੂੰ ਜੀ ਕਰਦਾ। ਤੇ ਕਿੱਕਰ ਡਾਲੇ ਵਾਲਾ ਉਹਨੂੰ ਕਹਿੰਦਾ ਵੀ ਕਹਿੰਦਾ ਜੇ desi ਮੁਰਗਾ ਖਾਣਾ ਤੇ ਨਾਲ ਫਿਰ desi ਦਾਰੂ ਵੀ ਚਾਹੀਦੀ। ਵੀਡੀਓ ਵਿੱਚ ਅੱਗੇ ਜਾਣ ਤੋਂ ਪਹਿਲਾਂ ਆਪਾਂ ਕਿੱਕਰ ਡਾਲੇ ਵਾਲੇ ਬਾਰੇ ਥੋੜ੍ਹੀ ਜਿਹੀ ਗੱਲ ਦੱਸਦੇ ਹਾਂ। ਕਿੱਕਰ ਡਾਲੇ ਵਾਲਾ ਸੀ ਜਿਹੜਾ, ਉਹ ਜਿਹੜਾ ਉਹਦਾ ਨਾਨਕਾ ਪਿੰਡ ਸੀ ਡਾਲਾ, ਤੇ ਉਹ ਨਾਨਕੇ ਪਿੰਡ ਹੀ ਪਲਿਆ ਸੀ। ਇੱਥੇ ਪਲਿਆ ਹੋਣ ਕਰਕੇ ਉਹ ਆਪਣੇ ਨਾਂ ਦੇ ਨਾਲ ਕਿੱਕਰ ਡਾਲੇਵਾਲ ਲਾਉਂਦਾ ਸੀ। ਤੇ ਗੱਡੀ ਵਿੱਚ ਬੈਠਿਆਂ ਫਿਰ ਉਹਨਾਂ ਸਾਰਿਆਂ ਸਲਾਹ ਕਰ ਲਈ। ਉਹਨਾਂ ਕਿਹਾ ਵੀ ਜਦੋਂ ਪ੍ਰੋਗਰਾਮ ਲਾਉਣ ਤੋਂ ਬਾਅਦ ਵਾਪਸ ਆਵਾਂਗੇ ਤੇ ਵਾਪਸੀ ਤੇ ਆਪਾਂ ਕਿੱਕਰ ਡਾਲੇ ਵਾਲੇ ਦੇ ਨਾਨਕੇ ਪਿੰਡ ਉੱਥੇ ਆ ਕੇ ਆਪਾਂ ਬੈਠਾਂਗੇ, ਉੱਥੇ ਹੀ ਆਰਾਮ ਕਰਾਂਗੇ, ਰੋਟੀ ਪਾਣੀ ਵੀ ਉੱਥੇ ਛਕ ਲਵਾਂਗੇ, ਚਲੋ ਸ਼ਾਮ ਨੂੰ ਜਦੋਂ ਆਥਣੇ ਹੋਏ ਮੁੜ ਕੇ ਆਏ। ਕਿੱਕਰ ਡਾਲੇ ਵਾਲਾ ਕਹਿੰਦਾ, ਆਪਾਂ ਇੱਦਾਂ ਕਰਦੇ ਹਾਂ, ਹੁਣ ਜਾਂਦੇ ਵਾਰੀ ਆਪਾਂ ਮਾਮੇ ਨੂੰ ਕਹਿ ਦਿੰਦੇ ਹਾਂ, ਮਾਮਾ ਆਪਣੇ ਆਉਂਦਿਆਂ ਨੂੰ ਮੀਟ ਸ਼ਰਾਬ ਦਾ ਇੰਤਜ਼ਾਮ ਕਰ ਲਵੇਗਾ ਮੁਰਗੇ ਦਾ, ਆਪਾਂ ਤੁਹਾਨੂੰ ਮੁਰਗਾ ਖਵਾ ਦਿੰਦੇ ਹਾਂ। ਖੈਰ ਜੀ, ਪ੍ਰੋਗਰਾਮ ਲਾਉਣ ਚਲੇ ਜਾਂਦੇ ਆ। ਪ੍ਰੋਗਰਾਮ ਲਾਉਣ ਤੋਂ ਬਾਅਦ ਜਦੋਂ ਸ਼ਾਮ ਵੇਲੇ ਜਦੋਂ ਆਥਣੇ ਉਹ ਆਉਂਦੇ ਆ ਕਿੱਕਰ ਡਾਲੇ ਵਾਲੇ ਦੇ ਨਾਨਕਿਆਂ ਦੇ ਪਿੰਡ ਡਾਲੇ, ਉੱਥੇ ਫਿਰ ਜਿਹੜਾ ਕਿੱਕਰ ਦਾ ਮਾਮਾ ਸੀ ਉਹ ਮੀਟ ਬਣਾਉਣ ਲੱਗ ਪੈਂਦਾ। ਉਹ ਮੁਰਗਾ ਮੁਰਗਾ ਲਿਆਉਂਦੇ ਆ, ਦਾਰੂ ਦੂਰੂ ਲਿਆਉਂਦੇ ਆ ਚਮਕੀਲੇ ਵਾਸਤੇ ਵੀ ਇਹਨਾਂ ਪੀਣੀ ਹੋਣੀ ਆ, ਉਹਨਾਂ ਵਾਸਤੇ ਦਾਰੂ ਦੂਰੂ ਲੈ ਕੇ ਆਉਂਦੇ ਆ। ਟਿੱਕੀ, ਦੀਪਾ ਦੂੰਬੀ ਵਾਲਾ ਤੇ ਕਿੱਕਰ ਡਾਲੇ ਵਾਲਾ ਇਹ ਚੁੱਲ੍ਹੇ 'ਤੇ ਬੈਠ ਕੇ ਆਲੂ ਭੁੰਨਣ ਲੱਗ ਪੈਂਦੇ ਆ। ਇਹਨਾਂ ਆਲੂ ਭੁੰਨਦਿਆਂ ਨੂੰ ਵੇਖ ਕੇ ਅਮਰਜੋਤ ਵੀ ਇਹਨਾਂ ਦੇ ਵੱਲ ਨੂੰ ਆਉਂਦੀ ਆ, ਕਹਿੰਦੀ ਆ, ਕਿਉਂ ਇਕੱਲੇ ਇਕੱਲੇ ਖਾਧੀ ਜਾਂਦੇ ਹੋ, ਕਿਸੇ ਹੋਰ ਨੂੰ ਵੀ ਸਲਾਹ ਮਾਰ ਲਿਆ ਕਰੋ। ਉਹ ਅਮਰਜੋਤ ਨੂੰ ਕਹਿੰਦੇ ਆ ਵੀ ਤੁਸੀਂ ਇੱਦਾਂ ਕਰਿਓ, ਤੁਹਾਡੇ ਵਾਸਤੇ ਮੀਟ ਬਣਿਆ, ਤੁਸੀਂ ਮੀਟ ਖਾਇਓ, ਇਹ ਤਾਂ ਅਸੀਂ ਆਲੂ ਆਪਣੇ ਵਾਸਤੇ ਖਾਣ ਲੱਗੇ ਹਾਂ। ਉਹ ਜੋ ਬੱਚਿਆਂ ਤਰ੍ਹਾਂ ਜਿੱਦ ਕਰਨ ਲੱਗ ਪਈ, ਕਹਿਣ ਲੱਗੀ, ਨਹੀਂ ਮੈਂ ਤਾਂ ਮੀ- ਆਲੂ ਹੀ ਖਾਣੇ ਆ। ਲਓ ਜੀ, ਇੰਨੇ ਚਿਰ ਨੂੰ ਮੀਟ ਤਿਆਰ ਹੋ ਜਾਂਦਾ, ਹੌਲੀ ਹੌਲੀ ਨਾਲ ਦੇ ਸਾਰੇ ਮੀਟ ਮੂਟ ਖਾਣ ਲੱਗ ਪੈਂਦੇ ਆ। ਉਹਨਾਂ ਨੂੰ ਆਲੂ ਖਾਂਦਿਆਂ ਵੇਖ ਚਮਕੀਲਾ ਵੀ ਉੱਥੇ ਚੁੱਲ੍ਹੇ ਕੋਲ ਆ ਜਾਂਦਾ, ਉਹ ਵੀ ਆਲੂਆਂ ਦੀ ਮੰਗ ਕਰਦਾ, ਕਹਿੰਦਾ ਮੈਨੂੰ ਵੀ ਆਲੂ ਖਵਾਓ ਭੁੰਨ ਕੇ। ਆਲੂ ਖਾਂਦਾ ਖਾਂਦਾ ਕਹਿੰਦਾ, ਯਾਰ ਆਹ ਬੰਦੇ ਨੂੰ ਨਾ ਉਹੀ ਚੀਜ਼ ਖਾਣੀ ਚਾਹੀਦੀ ਜਿਹੜੀ ਕਿ ਉਹਦੀ ਧਰਮ ਪਤਨੀ ਖਾਵੇ। ਤੇ ਅਮਰਜੋਤ ਉਹਨੂੰ ਕਹਿੰਦੀ ਆ ਵੀ ਹੁਣ ਮੈਂ ਇਹ ਕਵਾਂ, ਜਿਹੜੀ ਚੀਜ਼ ਬੰਦਾ ਖਾਂਦਾ ਪੀਂਦਾ ਉਹੀ ਚੀਜ਼ ਬੰਦੇ ਦੀ ਔਰਤ ਨੂੰ ਖਾਣੀ ਚਾਹੀਦੀ ਆ। ਚਮਕੀਲਾ ਕਹਿੰਦਾ, ਨਹੀਂ ਭਗਵਾਨੇ, ਮੈਂ ਇਹ ਗੱਲ ਨਹੀਂ ਕਹੀ, ਮੈਂ ਤਾਂ ਇਹ ਗੱਲ ਕਰਦਾ ਜੇ ਪਤੀ ਕੁਛ ਖਾਂਦਾ ਪੀਂਦਾ ਏ ਤਾਂ ਪਤਨੀ ਨੂੰ ਰੋਕਣਾ ਨਹੀਂ ਚਾਹੀਦਾ, ਉਹਨੂੰ ਹਰੇਕ ਗੱਲ ਤੋਂ ਝਿੜਕਣਾ ਨਹੀਂ ਚਾਹੀਦਾ। ਤੇ ਅਮਰਜੋਤ ਕਹਿੰਦੀ ਵੀ ਮੈਂ ਤੁਹਾਨੂੰ ਕਦੋਂ ਕਿਹਾ ਵੀ ਤੁਸੀਂ ਨਾ ਪੀਓ, ਸੋ ਇਹ ਗੱਲਾਂ ਬਾਤਾਂ ਉਹਨਾਂ ਉੱਥੇ ਕੀਤੀਆਂ ਤੇ ਉਸ ਤੋਂ ਬਾਅਦ ਉਹ ਰੋਟੀ ਪਾਣੀ ਖਾ ਕੇ ਚਮਕੀਲੇ ਨੇ ਕੀ ਕੀਤਾ, ਚਮਕੀਲੇ ਨੇ ਕਿੱਕਰ ਨੂੰ ਭੇਜ ਕੇ ਬਾਅਦ ਵਿੱਚ ਸ਼ਰਾਬ ਦੀ ਬੋਤਲ ਮੰਗਵਾ ਲਈ ਤੇ ਸਾਰੇ ਗਲਾਸਾਂ ਦੇ ਵਿੱਚ ਉਹਨੇ ਵੰਡ ਕੇ ਪੀਤੀ, ਮੁਰਗਾ ਸ਼ੁਰਗਾ ਖਾਧਾ, ਪੈਗ ਸ਼ੈਗ ਲਾਇਆ। ਉਸ ਤੋਂ ਬਾਅਦ ਉਹ ਜਦੋਂ ਆਉਂਦੇ ਆ ਤੇ ਰਸਤੇ ਦੇ ਵਿੱਚ ਜਿਹੜਾ ਉਹ ਲੜੇ ਹੁੰਦੇ ਸੀ ਆਪਸ ਦੇ ਵਿੱਚ, ਉਹ ਬਿਲਕੁਲ ਉਹਨਾਂ ਦੀ ਲੜਾਈ ਖਤਮ ਹੋ ਚੁੱਕੀ ਹੁੰਦੀ ਆ। ਉਹ ਇਹ ਅੱਜ ਦੀ ਕਹਾਣੀ ਸੀ। ਥੋੜ੍ਹੇ ਬਾਹਲੇ ਸ਼ਬਦ ਉਰਾਂ ਪਰਾਂ ਹੋ ਸਕਦੇ ਆ, ਆਪਾਂ ਪ੍ਰੋਪਰ ਕਹਾਣੀ ਤੁਹਾਨੂੰ ਪੜ੍ਹ ਕੇ ਨਹੀਂ ਸੁਣਾਈ, ਜਿਵੇਂ ਮੈਨੂੰ ਯਾਦ ਸੀ ਉਵੇਂ ਤੁਹਾਨੂੰ ਸੁਣਾਤੀ। ਕਿੱਦਾਂ ਲੱਗੀ ਤੁਹਾਨੂੰ ਕਹਾਣੀ? ਤੇ ਉਮੀਦ ਕਰਦਾ ਇਸ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ।